ਕਲਗੀਧਰ ਪਾਤਸ਼ਾਹ ਨੇਤਰਾਂ 'ਚ ਵੀ ਅੰਮ੍ਰਿਤ ਪਾਉਂਦੇ ਨੇ ਉਹਨਾਂ ਦੀ ਖੰਡੇ ਬਾਟੇ ਦੀ ਜਦੋਂ ਪੌਲ ਛਕਦੇ ਹੋ। ਉਹ ਖੰਡੇ ਬਾਟੇ ਦੀ ਪੌਲ ਬੰਦਾ ਸਿੰਘ ਬਹਾਦਰ ਦੇ ਨੇਤਰਾਂ 'ਚ ਪਈ ਹੈ, ਸਿਰ ਵਿੱਚ ਪਈ ਹੈ, ਕੇਸਾਂ 'ਚ ਪਈ ਹੈ, ਅੱਖਾਂ 'ਚ ਪਈ ਹੈ। ਉਹੀ ਬੰਦਾ ਸਿੰਘ ਬਹਾਦਰ। ਵੇਖੋ, ਅੱਠ ਸਾਲ ਦਾ ਸਫ਼ਰ ਹੈ ਬੰਦਾ ਸਿੰਘ ਬਹਾਦਰ ਦਾ, ਤੇ ਇਤਿਹਾਸ ਕਿੱਡਾ ਵੱਡਾ, ਕੁਰਬਾਨੀਆਂ ਕਿੱਡੀਆਂ ਵੱਡੀਆਂ। ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚੋਂ ਮੈਂ ਇੱਕ ਇਤਿਹਾਸਕ ਘਟਨਾ ਸਾਂਝੀ ਕਰਨ ਲੱਗਾ। ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚੋਂ ਜਦੋਂ ਅਖੀਰ ਤੇ ਬੰਦਾ ਸਿੰਘ ਬਹਾਦਰ ਦੇ ਨਾਲ ਸਿੰਘ ਥੋੜੇ ਰਹਿ ਗਏ ਆ ਨਾ, ਤੇ ਖਾਣ ਪੀਣ ਦਾ ਕੋਈ ਪ੍ਰਬੰਧ ਨਹੀਂ, ਰਾਸ਼ਨ ਬਹੁਤ ਘਟ ਗਿਆ, ਘੇਰਾ ਪਿਆ ਰਿਹਾ ਗੁਰਦਾਸ ਨੰਗਲ ਦੀ ਗੜ੍ਹੀ ਨੂੰ। ਤੇ ਇੱਥੋਂ ਤਿੰਨ ਚਾਰ ਸੌ ਸਿੰਘ ਜਦੋਂ ਗ੍ਰਿਫਤਾਰ ਕੀਤੇ ਆ, ਤੇ ਜਦੋਂ ਤਿੰਨ ਚਾਰ ਸੌ ਸਿੰਘ ਗ੍ਰਿਫਤਾਰ ਕੀਤੇ ਆ ਨਾ, ਕਹਿੰਦੇ ਆਪਾਂ ਲੈ ਕੇ ਚੱਲਦੇ ਆ ਫਰਖਸ਼ੀਰ ਰਾਜਾ ਉਸ ਸਮੇਂ ਦਾ, ਨਾਮ ਲਵਾਂਗੇ ਫਰਖਸ਼ੀਰ ਦੇ ਕੋਲੋਂ। ਤੇ ਉਹਨਾਂ ਬੰਦਿਆਂ ਦੇ ਵਿੱਚ ਨਾ ਜਿਹੜੇ ਫੌਜਦਾਰ ਸੀ, ਉਹਨਾਂ ਬੰਦਿਆਂ ਦੇ ਵਿੱਚ ਇੱਕ ਲੀਡਰ ਬੈਠਾ ਸੀ। ਤੁਹਾਨੂੰ ਪਤਾ ਚਲਾਕ ਹੁੰਦੇ ਨੇ, ਇਹਨਾਂ ਨੂੰ ਨਾ ਸਿੱਖੀ ਨਾਲ ਕੋਈ ਮਤਲਬ ਹੁੰਦਾ, ਨਾ ਸਿਧਾਂਤ ਨਾਲ, ਇਹਨਾਂ ਨੂੰ ਆਪਣੇ ਨਾਲ ਮਤਲਬ ਹੁੰਦਾ। ਉਹ ਕਹਿੰਦਾ, ਗੱਲ ਸੁਣੋ ਮੇਰੀ, ਇੰਨਾ ਚਿਰ ਹੋ ਗਿਆ ਤੁਹਾਨੂੰ ਘੇਰਾ ਪਾ ਕੇ ਬੈਠਿਆਂ ਨੂੰ, ਸਰਹੰਦ ਦੀ ਇੱਟ ਨਾਲ ਇੱਟ ਬੰਦਾ ਸਿੰਘ ਬਹਾਦਰ ਨੇ ਖੜਕਾ ਦਿੱਤੀ ਆ, ਵਜ਼ੀਰ ਖਾਂ ਵਰਗਿਆਂ ਨੂੰ ਇਹਨੇ ਮਾਰਿਆ, ਸੁੱਚਾ ਨੰਦ ਵਰਗਿਆਂ ਨੂੰ ਸਜ਼ਾ ਦਿੱਤੀ ਆ, ਕੋਈ ਇਹੋ ਜਿਹਾ ਇਲਾਕਾ ਨਹੀਂ ਜਿਹੜਾ ਛੱਡਿਆ, ਸੰਢੋਰਾ ਇਹਨੇ ਫਤਿਹ ਕੀਤਾ। ਤੁਸੀਂ ਇੰਜ ਕਰੋ, ਤੁਸੀਂ ਤਿੰਨ ਸੌ ਬੰਦਾ, ਤੁਸੀਂ ਹੁਣ ਫਰੈਂਕਸ਼ੀਅਰ ਦੇ ਸਾਹਮਣੇ ਜਾ ਕੇ ਕੀ ਕਹੋਗੇ ਕਿ ਅਸੀਂ ਤਿੰਨ ਸੌ ਬੰਦਾ ਗ੍ਰਿਫਤਾਰ ਕਰਕੇ ਲੈ, ਇੰਨੇ ਲੰਮੇ ਸਮੇਂ ਦੀ ਫੌਜ ਮਗਰ ਲੱਗੀ ਆ, ਤੁਹਾਨੂੰ ਨਹੀਂ ਪਤਾ? ਕਹਿੰਦੇ ਇੰਜ ਕਰੋ, ਨਾਮ ਲੈਣਾ ਤੇ ਇੱਕ ਇੰਜ ਕੰਮ ਕਰੋ, ਤੁਸੀਂ ਹੋਰ ਬੰਦੇ ਇਕੱਠੇ ਕਰੋ। ਘਰਾਂ ਚੋਂ ਹੀ ਫੜ ਲਿਆਂਦੇ ਜੀ, ਉਹ ਹੀ ਫੜ ਲਿਆਂਦੇ, ਬੱਚਿਆਂ ਦੇ ਸਿਰ ਵੱਢ ਕੇ ਨੇਜੇ ਤੇ ਟੰਗ ਲਏ ਨਾਮ ਲੈਣ ਵਾਸਤੇ। ਕਹਿੰਦੇ ਘੱਟ ਤੋਂ ਘੱਟ ਸੱਤ ਅੱਠ ਸੌ ਬੰਦਾ ਤੇ ਹੋਵੇ, ਘੱਟ ਤੋਂ ਘੱਟ ਹਜ਼ਾਰ ਬੰਦਾ ਤੇ ਹੋਵੇ। ਜੇ ਤੁਸੀਂ ਫਰੈਸ਼ੀਅਰ ਖੁਸ਼ ਕਰਨਾ ਤੇ ਬੰਦੇ ਤੇ ਵੱਧ ਤੋਂ ਵੱਧ ਲੈ ਕੇ ਚਲੋ। ਇਹ ਅੱਜ ਦੇ ਸਮੇਂ 'ਚ ਵੀ ਇੱਦਾਂ ਹੋਇਆ ਨਜਾਇਜ਼। ਪਿਛਲੇ ਸਮਿਆਂ 'ਚ ਤੁਸੀਂ ਦੇਖਦੇ ਹੀ ਹੋ, ਨਜਾਇਜ਼ ਨੌਜਵਾਨ ਚੁੱਕ ਚੁੱਕ ਮਾਰੇ ਕਿ ਨਹੀਂ, ਰੈਂਕ ਵਧਾਉਣ ਵਾਸਤੇ? ਸਾਧ ਸੰਗਤ ਜੀ, ਮਾਰੇ ਕਿ ਨਹੀਂ ਮਾਰੇ? ਜੇ ਤੁਸੀਂ ਸਿੱਖ ਹੋ ਤਾਂ ਜਸਵੰਤ ਸਿੰਘ ਖਾਲੜਾ ਵੀ ਸਿੱਖ ਆ, ਉਹਦੀ ਰਿਪੋਰਟ ਪਈ ਹੈ, ਸਾਰੀ ਪਈ ਹੈ। ਪੱਚੀ ਹਜ਼ਾਰ ਲਾਸ਼ਾਂ, ਅਜੇ ਹੋਰ ਬੜੇ ਪ੍ਰੂਫ ਪਏ ਨੇ ਜੀ। ਹੁਣ ਮਾਵਾਂ ਦੇ ਪੁੱਤ ਚੁੱਕ ਕੇ ਜਾ ਕੇ ਪੁਲ ਤੇ ਮਾਰ ਦੇਣੇ, ਕੋਈ ਖੇਤਾਂ ਨੂੰ ਪਾਣੀ ਲਾਈ ਜਾਂਦਾ। ਇਹ ਸਰਕਾਰਾਂ ਪਹਿਲਾਂ ਵੀ ਕਰਦੀਆਂ ਆਈਆਂ ਸੀ। ਬੰਦਾ ਸਿੰਘ ਬਹਾਦਰ ਬਾਰੇ ਪਹਿਲੀ ਵਾਰੀ ਹੋਇਆ ਸਿੱਖਾਂ ਦੇ ਨਾਲ। ਉਹ ਕਹਿੰਦਾ ਜੀ ਇਦਾਂ ਨਾ ਕਰੋ, ਤਿੰਨ ਚਾਰ ਸੌ ਬੰਦਾ ਲੈ ਕੇ ਫਰੰਗਸ਼ੀਅਰ ਦੇ ਸਾਹਮਣੇ ਜਾਓਗੇ, ਅੱਠ ਮਹੀਨੇ ਤੋਂ ਬੰਦਾ ਸਿੰਘ ਬਹਾਦਰ ਨੇ ਪਾਣੀ ਨਹੀਂ ਪੀਣ ਦਿੱਤਾ ਸਾਨੂੰ, ਤੁਸੀਂ ਕੀ ਕਹੋਗੇ ਗ੍ਰਿਫਤਾਰ ਕਰਕੇ ਲੈ ਕੇ ਆਏ ਆ? ਘੱਟ ਤੋਂ ਘੱਟ ਹਜ਼ਾਰ ਬੰਦਾ ਤੇ ਇਕੱਠਾ ਕਰੋ, ਤੁਸੀਂ ਹਜ਼ਾਰ ਬੰਦਾ ਫੜ ਕੇ ਲਿਆਏ ਆ ਜੀ। ਫਿਰ ਘਰਾਂ 'ਚੋਂ ਨਜਾਇਜ਼ ਮੁੰਡੇ ਚੱਕੇ ਜਿਹੜੇ ਘਰਾਂ 'ਚ ਕੰਮ ਕਰਦੇ ਸੀ।
ਬੱਚੀਆਂ, ਪੰਦਰਾਂ ਪੰਦਰਾਂ ਸਾਲਾਂ ਦੀਆਂ ਬੱਚੀਆਂ ਦੇ ਇਹਨਾਂ ਸੀਸ ਵੱਢ ਕੇ ਉਹਨਾਂ ਦੇ ਨੇਜਿਆਂ ਤੇ ਟੰਗੇ ਗਏ। ਕਹਿੰਦੇ ਜੀ ਇਹਨਾਂ ਦੇ ਸਿੱਖਾਂ ਦੇ ਨੌਜਵਾਨ ਬੱਚੇ ਵੀ ਨਹੀਂ ਛੱਡੇ ਅਸੀਂ। ਉਹਨਾਂ ਨੇ ਫਿਰ ਬਿੱਲੀਆਂ ਮਾਰ ਕੇ ਨੇਜਿਆਂ ਤੇ ਟੰਗੀਆਂ, ਕਹਿੰਦੇ ਸਿੱਖਾਂ ਦੇ ਘਰਾਂ 'ਚ ਬਿੱਲੀਆਂ ਵੀ ਨਹੀਂ ਛੱਡੀਆਂ। ਇਹ ਪਹਿਲੀ ਵਾਰੀ ਹੋਇਆ ਨਕਲੀ ਮੁਕਾਬਲੇ ਬਣਾਏ ਬੰਦਾ ਸਿੰਘ ਬਹਾਦਰ। ਉਹ ਤੋਂ ਬਾਅਦ ਤਾਂ ਫਿਰ ਬਣਦੇ ਆਏ ਤੇ ਗਾਂਹ ਵੀ ਬਣਦੇ ਰਹਿਣੇ ਜੇ। ਤੇ ਜਿਹੜੇ ਵਿੱਚ ਸੀ, ਜਿਹੜੇ ਵਿੱਚ ਚਲਾਕ ਬੰਦੇ ਬੈਠੇ ਸੀ, ਜਿਹੜੇ ਰਾਜਨੀਤੀ ਵਾਲੇ, ਉਹ ਕਹਿੰਦੇ ਫਿਰ ਇਦਾਂ ਨਾ ਕਰੋ, ਤੁਸੀਂ ਫਰਕਸ਼ੀਅਰ ਦੇ ਸਾਹਮਣੇ ਜਾਣਾ, ਬੰਦੇ ਵੱਧ ਲੈ ਕੇ ਚਲੋ। ਫਿਰ ਫਿਰ ਜਾ ਕੇ ਨਾ ਇੱਕ ਨੂੰ ਭੇਜਿਆ, ਕਹਿੰਦਾ ਜਾ ਜਾ ਕੇ ਸੂਚਨਾ ਦੇ ਜਾ ਕੇ ਫਰਕਸ਼ੀਅਰ ਵਰਗਿਆਂ ਨੂੰ। ਤਪਿਆ ਬੈਠਾ ਉਹ ਬੜੇ ਚਿਰ ਦਾ। ਬੰਦਾ ਸਿੰਘ ਬਹਾਦਰ ਨੇ ਪਾਣੀ ਤੱਕ ਨਹੀਂ ਲੰਘਣ ਦਿੱਤਾ ਉਹਦੇ ਗਲ ਦੇ ਵਿੱਚ। ਉਹਨੂੰ ਖੁਸ਼ਖਬਰੀ ਦੇ ਜਾ ਕੇ। ਜਦੋਂ ਸਾਹਮਣੇ ਗਿਆ ਨਾ ਸਿਪਾਹੀ, ਤਖਤ ਤੇ ਬੈਠਾ ਫਰਕਸ਼ੀਅਰ, ਸਾਹਮਣੇ ਜਾ ਕੇ ਕਹਿੰਦਾ, ਰਾਜਾ, ਇੱਕ ਖੁਸ਼ਖਬਰੀ ਸੁਣਾਵਾਂ ਤੈਨੂੰ? ਉਹ ਕਹਿੰਦਾ, ਰਹਿਣ ਦੇ, ਤੁਸੀਂ ਕਾਹਦੀ ਖੁਸ਼ਖਬਰੀ ਸੁਣਾਉਣੀ ਮੈਨੂੰ? ਤੁਸੀਂ ਕੀ ਕਰਨਾ, ਕੁਝ ਵੀ ਨਹੀਂ ਹੋਣਾ ਤੁਹਾਡੇ ਤੋਂ। ਇੱਕ ਬੰਦਾ ਸਿੰਘ ਬਹਾਦਰ ਨਹੀਂ ਤੁਹਾਡੇ ਤੋਂ ਰੋਕ ਆ ਰਿਹਾ, ਅੱਠ ਮਹੀਨੇ ਹੋ ਗਏ, ਉਹਨੇ ਪੰਜਾਬ ਦੇ ਕੋਈ ਕੋਨਾ ਨਹੀਂ ਛੱਡਿਆ ਜਿੱਥੇ ਸਾਡੇ ਬੰਦੇ ਨਹੀਂ ਮਾਰੇ ਉਹਨੇ। ਸਰਹੰਦ ਤੇ ਸਾਡਾ ਰਾਜ ਸੀ, ਉਹਦਾ ਕਬਜ਼ਾ ਹੋ ਗਿਆ, ਉਹਦੇ ਸਿੰਘ ਬੈਠੇ ਸਰਹੰਦ ਤੇ। ਜਿਹੜੀ ਸਰਹੰਦ ਤੇ ਸਾਡੇ ਬੰਦੇ ਹੁੱਕਾ ਪੀਂਦੇ ਸੀ ਬਹਿ ਕੇ, ਉੱਥੇ ਨਿਸ਼ਾਨ ਸਾਹਿਬ ਚੜ੍ਹਾਤੇ ਉਹਨਾਂ। ਤੂੰ ਕਾਹਦੀ ਖੁਸ਼ਖਬਰੀ ਸੁਣਾਉਣੀ ਮੈਨੂੰ? ਰਹਿਣ ਦੇ ਖੁਸ਼ਖਬਰੀ ਤੂੰ। ਕਹਿੰਦਾ, ਰਾਜਾ, ਖੁਸ਼ਖਬਰੀ ਸੁਣ ਕੇ ਵੇਖ, ਤੇਰੇ ਚਿਹਰੇ ਤੇ ਨੂਰ ਆ ਜਾਣਾ, ਖੇੜਾ ਆ ਜਾਣਾ। ਸੁਣ ਕੇ ਤੇ ਵੇਖ ਖੁਸ਼ਖਬਰੀ, ਇੱਕ ਵਾਰੀ ਸੁਣਾਵਾਂ ਤੈਨੂੰ? ਕਹਿੰਦਾ, ਚੱਲ ਅੱਗੇ ਵੀ ਸੁਣਾਈਆਂ, ਤੁਸੀਂ ਫਿਰ ਸੁਣਾ ਦੇ, ਕਿੱਡੀ ਕੀ ਗੱਲ ਆ, ਸੁਣਾ ਖੁਸ਼ਖਬਰੀ ਕੀ ਆ। ਕਹਿੰਦਾ, ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰ ਲਿਆ। ਬੁੜਕ ਕੇ ਤਖਤ ਤੋਂ ਉੱਠਿਆ ਫਰਕਸ਼ੀਅਰ। ਖੌਫ ਵੇਖੋ, ਅੱਠਾਂ ਮਹੀਨਿਆਂ 'ਚ ਥੋੜੇ ਦਿਨ ਕਲਗੀਧਰ ਪਾਤਸ਼ਾਹ ਬੰਦਾ ਸਿੰਘ ਬਹਾਦਰ ਨੂੰ ਰਹੇ ਨਾਲ ਇਕੱਠੇ ਥੋੜੇ ਦਿਨ। ਇੱਕ ਗੱਲ ਧਿਆਨ ਦਿਓ, ਆਪਣੀ ਕਿੰਨੀ ਕਿੰਨੀ ਉਮਰ ਹੋ ਗਈ ਗੁਰੂ ਗ੍ਰੰਥ ਸਾਹਿਬ ਦੇ ਨਾਲ ਰਹਿੰਦਿਆਂ ਨੂੰ? ਸੋਚੋ ਸਾਰੇ ਜਾਣੇ, ਆਪਣੇ ਆਪਣੇ ਮਨ ਵਿੱਚ ਸੋਚੋ ਸਾਰੇ ਜਾਣੇ। ਸੋਚ ਲਿਆ ਜੀ ਸਾਰਿਆਂ ਨੇ? ਪੰਜਾਹ ਸਾਲ ਵੀ ਹੋ ਗਈ ਹੋਣੀ ਕਈਆਂ ਦੀ ਉਮਰ ਗੁਰੂ ਗ੍ਰੰਥ ਸਾਹਿਬ ਦੇ ਨਾਲ ਰਹਿੰਦਿਆਂ ਨੂੰ, ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਅਖਵਾਉਂਦਿਆਂ ਨੂੰ ਪੰਜਾਹ ਸਾਲ ਹੋ ਗਏ ਕਈਆਂ ਨੂੰ, ਮੈਨੂੰ ਵੀ ਹੋ ਗਏ, ਮੈਂ ਵੀ ਸੋਚ ਲਿਆ ਕਿੰਨੀ ਉਮਰ ਮੇਰੀ। ਸੋਚ ਲਿਆ ਜੀ ਸਾਰਿਆਂ ਨੇ? ਪੰਜ ਦਿਨ ਬੰਦਾ ਸਿੰਘ ਬਹਾਦਰ ਮਹਾਰਾਜ ਕਲਗੀਧਰ ਪਾਤਸ਼ਾਹ ਨਾਲ ਰਹੇ ਆ। ਕੀ ਕਰਤਾ ਮਹਾਰਾਜ ਨੇ ਇਹੋ ਜਿਹਾ? ਬਸ ਅਣਖ ਦੀ ਗੱਲ ਕੀਤੀ ਮਹਾਰਾਜ ਨੇ ਕਿ ਅਣਖ ਜਿਹੜੀ ਉਹ ਨਾ ਮਰਨ ਦੇਈਂ ਕਦੇ ਵੀ। ਮਹਾਰਾਜ ਨੇ ਆਖਿਆ ਉਹ ਨੀਹਾਂ ਦੇ ਵਿੱਚ ਸਾਹਿਬਜ਼ਾਦੇ ਖਿਲਾਰ ਕੇ ਸ਼ਹੀਦ ਕਰਦੇ ਉਹਨਾਂ ਨੇ ਬੱਚੇ ਕਿਸੇ ਦੇ, ਤੈਨੂੰ ਉਦੋਂ ਤਰਸ ਨਹੀਂ ਆਇਆ? ਵੇਖ, ਪੀਰ ਬੁੱਧੂ ਸ਼ਾਹ ਦੀਆਂ ਅੱਖਾਂ ਕੱਢ ਦੇਣੀਆਂ ਦਿਨ ਦਿਹਾੜੇ, ਇਹ ਵੀ ਤੇ ਜ਼ੁਲਮ ਹੁੰਦਾ ਸੀ। ਇੰਨੀਆਂ ਕੋਈ ਗੱਲਾਂ ਕੀਤੀਆਂ ਮਹਾਰਾਜ ਨੇ। ਅੱਠਾਂ ਸਾਲਾਂ ਦੇ ਸਫ਼ਰ ਦੇ ਵਿੱਚ ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਕਾਇਮ ਕਰਤਾ ਸੀ। ਬੰਦਾ ਸਿੰਘ ਬਹਾਦਰ ਨੇ ਅੱਠਾਂ ਸਾਲਾਂ 'ਚ, ਮੈਂ ਗੱਲ ਫਿਰ ਰਿਪੀਟ ਕਰਨ ਲੱਗਾ, ਅੱਠ ਸਾਲ ਤੇ ਆਪਾਂ ਸੋਚੀਏ ਕਿੰਨੇ ਸਾਲ ਰਹੇ ਹੋਗੇ ਗੁਰੂ ਨਾਲ।
ਕੀ ਕਰ ਸਕੇ? ਆਪਣੇ ਬੱਚੇ ਨੂੰ ਦਸ ਗੁਰੂ ਨਹੀਂ ਸਿਖਾ ਸਕੇ ਆਪਾਂ, ਆਪਣੇ ਬੱਚੇ ਨੂੰ ਜਪਜੀ ਸਾਹਿਬ ਨਹੀਂ ਸਿਖਾ ਸਕੇ ਆਪਾਂ, ਆਪਣੇ ਬੱਚੇ ਨੂੰ ਆਪਾਂ ਗੁਰੂ ਦੀਆਂ ਚਾਰ ਪੌੜੀਆਂ ਬਾਣੀ ਦੀਆਂ ਨਹੀਂ ਸਿਖਾ ਸਕੇ ਆਪਾਂ। ਤੇ ਅੱਠਾਂ ਸਾਲਾਂ 'ਚ ਫਰੁੱਖਸੀਅਰ ਨੂੰ ਜਦੋਂ ਆਖਿਆ ਨਾ ਵੀ ਬੰਦਾ ਸਿੰਘ ਬਹਾਦਰ ਗ੍ਰਿਫਤਾਰ ਕਰ ਲਿਆ, ਇੱਕਦਮ ਤਬਕ ਕੇ ਉੱਠਿਆ ਸਿੰਘਾਸਨ ਤੋਂ ਫਰੁੱਖਸੀਅਰ, ਆਪਣੇ ਗਲ ਵਿੱਚ ਪਾਇਆ ਕੈਂਠਾ, ਆਪਣੇ ਗਲ 'ਚ ਪਾਇਆ ਹੋਇਆ ਕੈਂਠਾ ਉਹਨੇ ਲਾਹ ਕੇ ਉਹ ਖਬਰ ਸੁਣਾਉਣ ਵਾਲੇ ਦੇ ਗਲ ਵਿੱਚ ਪਾ ਦਿੱਤਾ। ਕਹਿੰਦਾ ਕੰਨ ਤਰਸ ਗਏ ਸੀ, ਖਬਰ ਕੋਈ ਚੰਗੀ ਨਹੀਂ ਸੁਣੀ ਅੱਜ ਤੱਕ। ਵੇਖੋ, ਕੈਂਠਾ ਪਾ ਦੇਣਾ ਗੱਲ ਸੁਣ ਕੇ ਕਿੰਨਾ ਖੌਫ ਹੋਏਗਾ ਬੰਦਾ ਸਿੰਘ ਬਹਾਦਰ ਦਾ। ਵਾਪਰਦਾ ਕਿ ਨਹੀਂ ਕਲਗੀਧਰ? ਤੁਹਾਨੂੰ ਦੀਂਹਦਾ ਨਹੀਂ ਬੰਦਾ ਸਿੰਘ ਬਹਾਦਰ ਚੋਂ ਕਲਗੀਧਰ ਵਾਪਰਦਾ? ਅੱਜ ਸਾਡੇ 'ਚ ਕਮਜ਼ੋਰੀਆਂ ਬੜੀਆਂ ਆ ਗਈਆਂ ਜੀ।